ਸਤਿ ਸ਼੍ਰੀ ਅਕਾਲ ਸਰ ਜੀ।
ਮੈਂ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਲੋਕ ਸਭਾ ਦੀਆਂ ਜੋ ਅੱਜ ਵੋਟਾਂ ਪੈ ਰਹੀਆਂ ਨੇ, ਇਸ ਬਾਰੇ ਸਾਨੂੰ ਜਾਣਕਾਰੀ ਦਿਓ ਜੀ।
ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਜੋ ਵੋਟਾਂ ਪੈ ਰਹੀਆਂ ਹਨ, ਉਸ ਵਾਸਤੇ ਬਹੁਤ ਹੀ ਜੋ ਕਿ ਬਜ਼ੁਰਗ ਆ, ਔਰਤਾਂ ਨੇ ਜਾਂ ਨੌਜਵਾਨ ਪੀੜ੍ਹੀ ਆ, ਵੋਟਾਂ ਪਾ ਰਹੀ ਆ, ਬਹੁਤ ਜ਼ਿਆਦਾ ਉਤਸ਼ਾਹ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਪਿੰਡ ਮੰਗਵਾਲ ਜਿਹੜਾ ਸੰਗਰੂਰ ਦੇ ਵਿੱਚ ਆਪਣੀ ਧਰਮ ਪਤਨੀ ਗੁਰਪ੍ਰੀਤ ਨਾਲ ਵੋਟ ਹੈ ਉਹ ਪਾ ਦਿੱਤੀ ਹੈ। ਤੇ ਹੁਣ ਆਪਾਂ ਦੇਖਦੇ ਹਾਂ ਕਿ ਜੋ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਨੂੰ ਵੱਧ ਵੋਟਾਂ ਪੈ ਰਹੀਆਂ ਹਨ, ਪਰ ਅੱਜ ਨੌਜਵਾਨਾਂ ਵਿੱਚ, ਬਜ਼ੁਰਗਾਂ ਵਿੱਚ, ਔਰਤਾਂ ਵਿੱਚ ਬਹੁਤ ਉਤਸ਼ਾਹ ਹੈ। ਹਾਂਜੀ ਮੈਡਮ ਜੀ, ਮੈਡਮ ਸਾਨੂੰ ਜਾਣਕਾਰੀ ਦਿਓ, ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਕਿਹੜਾ ਪੇ ਕਮਿਸ਼ਨ ਲਾਗੂ ਕਰਨਾ ਚਾਹੀਦਾ, ਇਸ ਬਾਰੇ ਦੱਸੋ ਜੀ।
ਹਾਂ ਹਾਂਜੀ, ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਉੱਪਰ ਕੇਂਦਰ ਦਾ ਸੱਤਵਾਂ ਪੇ ਕਮਿਸ਼ਨ ਲਗਾਇਆ ਗਿਆ। ਸਮੂਹ ਮੁਲਾਜ਼ਮਾਂ ਦੁਆਰਾ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਉੱਪਰ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਕਿਉਂਕਿ ਉਹਨਾਂ ਉੱਪਰ ਪੇ ਕਮਿਸ਼ਨ ਤਾਂ ਕੇਂਦਰ ਦਾ ਲਗਾਇਆ ਗਿਆ, ਪਰ ਉਹਨਾਂ ਨੂੰ ਭੱਤੇ ਪੰਜਾਬ ਦੇ ਦਿੱਤੇ ਜਾ ਰਹੇ ਨੇ। ਇਹ ਉਹਨਾਂ ਨਾਲ ਇੱਕ ਤਰ੍ਹਾਂ ਦਾ ਧੱਕਾ ਹੋ ਰਿਹਾ। ਇਸ ਕਰਕੇ ਉਹਨਾਂ ਦੁਆਰਾ ਮੰਗ ਕੀਤੀ ਜਾ ਰਹੀ ਹੈ ਲਗਾਤਾਰ ਕਿ ਉਹਨਾਂ ਉੱਪਰ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਹਾਂਜੀ ਸਰ ਜੀ।
ਹਾਂਜੀ ਮੈਡਮ। ਹਾਂਜੀ ਮੈਡਮ ਜੀ।
ਹਾਂ, ਅਹ ਮੁੱਖ ਮੰਤਰੀ ਭਗਵੰਤ ਮਾਨ ਲੋਕ ਸਭਾ ਦੀਆਂ ਵੋਟਾਂ ਪੈਣ ਤੋਂ ਬਾਅਦ ਮੁਲਾਜ਼ਮਾਂ ਦੀਆਂ ਕਿਹੜੀਆਂ ਮੰਗਾਂ ਪੂਰੀਆਂ ਕਰਨਗੇ ਜੀ?
ਮੁੱਖ ਮੰਤਰੀ ਭਗਵੰਤ ਮਾਨ ਰੋਡ ਸ਼ੋਅ ਵਿੱਚ ਕਈ ਵਾਰ ਕਹਿ ਚੁੱਕਿਆ ਸੀ ਪਹਿਲਾਂ ਵੀ ਮੈਂ ਜੋ ਲੋਕ ਸਭਾ ਵੋਟਾਂ ਪੈਣ ਤੋਂ ਬਾਅਦ ਇੱਕ ਜੂਨ ਤੋਂ ਬਾਅਦ ਜੋ ਮੁਲਾਜ਼ਮ ਆਗੂਆਂ ਦੀ ਮੀਟਿੰਗ ਬੁਲਾਊਂਗਾ ਚੰਡੀਗੜ੍ਹ ਦੇ ਵਿੱਚ, ਜੋ ਉਹਨੇ ਮੁੱਖ ਮੰਗਾਂ ਨੇ ਉਹਨਾਂ ਦਾ ਹੱਲ ਕੀਤਾ ਜਾਊਗਾ। ਹਾਂਜੀ ਮੈਡਮ ਜੀ।
ਹਾਂਜੀ ਸਰ ਜੀ।
ਮੈਡਮ ਮੈਂ ਅੱਜ ਚਲੋ
ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਸੰਬੰਧੀ ਵਿਚਾਰ ਸਾਂਝੇ ਕਰੋ ਜੀ ਸਾਡੇ ਨਾਲ।
ਮੁੱਖ ਮੰਤਰੀ ਭਗਵੰਤ ਮਾਨ ਜੀ ਕਈ ਵਾਰ ਕਹਿ ਚੁੱਕੇ ਆ ਵੀ ਜੋ ਕੱਚੇ ਮੁਲਾਜ਼ਮ ਆ ਮੈਂ ਉਹਨੂੰ ਪੱਕੇ ਕਰੂੰਗਾ, ਪਰ ਸਰਕਾਰ ਬਣੀ ਨੂੰ ਲਗਭਗ ਚੌਵੀ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ। ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਥਰਮਲ ਥਰਮਲ ਪਲਾਂਟ ਦੇ ਵਿੱਚ ਜਾਂ ਜਲ ਸਪਲਾਈ ਮਹਿਕਮੇ ਦੇ ਵਿੱਚ ਜੋ ਕੱਚੇ ਕਾਮੇ ਆ, ਵੀਹ ਵੀਹ ਸਾਲਾਂ ਨੂੰ ਕੰਮ ਕੰਮ ਕਰਦੇ ਆ, ਦਸ ਹਜ਼ਾਰ, ਨੌ ਹਜ਼ਾਰ, ਬਾਰਾਂ ਹਜ਼ਾਰ ਦੇ, ਉਹਨਾਂ ਵਿੱਚੋਂ ਇੱਕ ਵੀ ਕੰਮ ਪੱਕਾ ਨਹੀਂ ਕੀਤਾ ਗਿਆ, ਜਿਸ ਕਰਕੇ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਦਾ ਰੋਸ ਹੈ। ਇਸ ਤਰ੍ਹਾਂ ਹੀ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਅਤੇ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਵੱਲੋਂ ਲਗਾਤਾਰ ਜੋ ਸੰਘਰਸ਼ ਜਾਰੀ ਰੱਖਿਆ ਗਿਆ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਕਿ ਮੇਰੀ ਸਰਕਾਰ ਆਉਣ 'ਤੇ ਮੈਂ ਪੁਰਾਣੀ ਪੈਨਸ਼ਨ ਬਹਾਲ ਕਰੂੰਗਾ, ਨਾ ਹੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਗਈ ਆ। ਜੋ ਮੁਲਾਜ਼ਮ ਦੋ ਹਜ਼ਾਰ ਸੋਲਾਂ ਤੋਂ ਪੇ ਦਾ ਏਰੀਅਰ ਰਹਿੰਦਾ ਸੀ ਸਾਢੇ ਪੰਜ ਸਾਲ ਦਾ, ਉਸ ਵਾਸਤੇ ਸਰਕਾਰ ਚੁੱਪ ਆ। ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਮੀਟਿੰਗ ਕਰਕੇ ਜੋ ਡੀ ਏ ਚੌਂਤੀ ਪਰਸੈਂਟ ਵਧਾ ਕੇ ਅਠੱਤੀ ਪਰਸੈਂਟ ਕੀਤਾ ਸੀ, ਚਾਰ ਪਰਸੈਂਟ ਵਾਧਾ ਕੀਤਾ ਸੀ, ਪਰ ਸਤਾਰਾਂ ਮਹੀਨਿਆਂ ਦਾ ਏਰੀਅਰ ਉਸ ਵਾਸਤੇ ਸਰਕਾਰ ਚੁੱਪ ਆ। ਇੱਕ ਪਾਸੇ ਕੇਂਦਰ ਸਰਕਾਰ ਡੀ ਏ ਜੋ ਪੰਜਾਹ ਪਰਸੈਂਟ ਹੋ ਚੁੱਕਿਆ, ਪਰ ਪੰਜਾਬ ਦੇ ਮੁਲਾਜ਼ਮ ਡੀ ਏ ਹੈ ਉਹ ਅਠੱਤੀ ਪਰਸੈਂਟ ਆ, ਬਾਰਾਂ ਪਰਸੈਂਟ ਦਾ ਫਰਕ ਆ। ਪੰਜਾਬ ਸਰਕਾਰ ਨੂੰ ਮੰਗ ਕਰ ਰਹੇ ਹਨ ਕਿ ਸਾਡੇ ਡੀ ਵਿੱਚ ਅਠੱਤੀ ਪਰਸੈਂਟ ਵਾਧਾ ਕੀਤਾ ਜਾਵੇ। ਹਾਂਜੀ ਮੈਡਮ ਜੀ।
ਹਾਂਜੀ ਸਰ ਜੀ।
Thank you.
ਧੰਨਵਾਦ ਜੀ, ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।